ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਾਜੀ ਕੋਲ ਆਪਾਂ ਆਏ ਆ।
ਉੱਠ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜ ਗੱਭਣ ਮੱਝਾਂ ਤੁਹਾਨੂੰ ਦਿਖਾਉਣੀ ਹੈ। ਇੱਕ ਮੀਨੀ ਵੀ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਆ ਚੰਗੇ ਰਿਕਾਰਡ ਵਾਲੀ ਮੱਝ ਵੀ ਇੱਕ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ।
ਹਾਂ,
ਇੱਕ ਦੇ ਮਗਰ ਬੱਚਾ ਵੀ ਆ ਤੇ ਇੱਕ ਆ ਸੂਈ ਸਵਾਈ ਗਾਂ ਤੁਹਾਨੂੰ ਦਿਖਾਵਾਂਗੇ ਐਂਡ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਬਹੁਤ ਭਾਈ ਮਿੰਟੋ ਮਿੰਟੀ ਵੇਖ ਗਿਆ।
ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਅੱਜ ਫਿਰ ਤੋਕੜਾ ਗੱਭਣਾਂ ਹੀ ਆ?
ਤੋਕੜਾਂ ਗੱਭਣਾਂ ਜੀ।
ਠੀਕ ਆ।
ਹਾਂ, ਇਹ ਮੁੱਲ ਭਾਜੀ ਥੋੜੀ ਕਮਾਈ ਕਰਨੀ ਆਪਾਂ ਵੀ, ਆਪਾਂ ਵੀ ਜ਼ਿਆਦਾ ਨਹੀਂ ਕਰਨੀ।
ਅੱਛਾ, ਠੀਕ ਆ।
ਇਹ ਡਿਪਟੀ ਆਖਣਾ ਇਹ ਦਾਲ ਨਾਲ ਖਾਂਦੇ ਆ, ਮੀਟ ਨਾਲ ਕਈ ਖਾਂਦੇ ਆ, ਆਪਾਂ ਸੁੱਕੀ ਖਾਣੇ ਵਾਲਾ ਕੰਮ ਕਰਨਾ ਵਾ।
ਅੱਛਾ ਅੱਛਾ
ਆਪਾਂ ਵੀ ਜ਼ਿਆਦਾ ਜਿਹੜੇ ਵੀਰ ਕੋ ਆ ਮੱਝ ਆਈ ਉਹਨੂੰ ਪਤਾ ਲੱਗ ਜੂ ਕਿੰਨੀ ਕਮਾਈ ਕੀਤੀ ਹੈ, ਇਹਦਾ ਪਤਾ ਲੱਗ ਜੂਗਾ।
ਅੱਛਾ, ਮਤਲਬ ਤੁਸੀਂ ਡਿਪਟੀ ਭਾਈ ਦੀ ਵੀਡੀਓ ਵੇਖ ਲਈ ਆ ਕਿ?
ਆਹੋ, ਅਸੀਂ ਚਟਨੀ ਚੁਟਨੀ ਨਾਲ ਖਾਣ ਵਾਲੇ ਬੰਦੇ ਆ, ਅਸੀਂ ਦਾਲ ਵੀ ਘੱਟ ਹੀ ਖਾਈਦੀ ਆ।
ਅੱਛਾ, ਠੀਕ ਆ।
ਅੱਛਾ, ਹਾਂਜੀ
ਤੇ ਚਲੋ ਫਿਰ ਵੇਖ ਲੈਂਦੇ ਹਾਂ ਅੱਜ ਕਿੰਨੇ ਕੁ ਮੁੱਲ ਤੁਸੀਂ ਕਰਦੇ ਜੀ।
ਹਾਂਜੀ। ਇਹ ਭਾਜੀ ਮੱਝ ਚੌ ਮਹੀਨੇ ਚੈੱਕ ਪਾਸ।
ਚੈੱਕ ਪਾਸ ਆ।
ਹਾਂ, ਪੰਜਵਾਂ ਮਹੀਨਾ ਨੂੰ ਲੱਗਣਾ ਜੇ ਹੁਣ ਇਹਦਾ।
ਠੀਕ ਹੈ, ਠੀਕ ਹੈ,
ਚੌ ਮਹੀਨੇ ਚੈੱਕ ਪਾਸ ਤੇ ਬਿਲਕੁਲ ਓਕੇ ਹੋ ਗਈ ਆ।
ਠੀਕ ਆ।
ਦੁੱਧ ਹੋਊਗਾ ਸੱਤਾਂ ਤੋਂ ਬਾਹਰ।
ਅੱਛਾ,
ਸੱਜਰ ਦੇ ਨੇ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਇਆ ਜੀ। ਕੱਟੀ ਮਗਰ ਜੇ ਆਏ ਜੀ।
ਠੀਕ ਹੈ। ਅੱਛਾ, ਮਗਰ ਕੱਟੀ ਵੀ ਆ। ਤੇ ਮਿਲਦੀ ਕੱਟੀ ਤੇ ਹੀ ਆ?
ਇਹ ਇਹਦਾ ਭਾਜੀ ਦਾ ਫਾਇਦਾ ਬੜਾ। ਇੱਕ ਮਿੰਟ ਕੱਟਿਓ ਮੜੀ ਕੱਬੂ ਚ
ਤੇ ਮਿਲਦੀ ਉਸ ਤਰ੍ਹਾਂ ਕੱਟੀ ਤੇ ਦੋਵੇਂ ਟਾਈਮ?
ਭਾਜੀ ਕੱਟੀ ਦੇ ਕੱਟੀ ਦੇ ਮਿਲਦੀ ਚਵਾ ਲੱਗਾ ਜੇ ਕਿਤੇ ਕਾਹਨੂੰ ਗੱਲਾਂ ਕਰਦੇ ਆ ਵੀ ਬੱਚਾ ਲਾ ਦੇ ਮੜੇ ਦਾ ਕਿਤੇ ਬਹੁਤੀ ਚਵਾ ਲੱਗਾ ਇਹਨੂੰ।
ਅੱਛਾ ਅੱਛਾ, ਠੀਕ ਹੈ। ਕੱਟੀ ਵੀ ਪਲੀ ਪਲੋਸੀ ਕੱਟੀ ਆ ਮਗਰ ਜਿਹੜੀ,
ਹਾਂ ਹਾਂਜੀ,
ਤੇ ਮੱਝ ਵੀ ਗਾੜੀ ਗੱਭਣ ਆ ਤੇ ਮਗਰ ਕੱਟੀ ਵੀ ਆ ਤੇ ਦੁੱਧ ਵੀ ਦਿੰਦੀ ਆ, ਸਾਰੇ ਕੰਮ ਹੀ ਹੈਗੇ ਆ। ਤੇ ਬਾਕੀ ਮੱਝ ਵੀ ਚੰਗੇ ਰਿਕਾਰਡ ਵਾਲੀ ਆ ਜਿਹੜੀ।
ਇੱਕ ਮਿੰਟ ਖੋਲ ਜਰਾ ਬਾਲਟੀ ਲਿਆ ਸਦੇ ਨੂੰ ਬਾਅਦ ਚੋਣ ਦਾ ਵੀ ਤੂੰ ਸ਼ਾ ਠੀਕ ਆ ਉਸ ਤੋੜ ਨਹੀਂ ਸਕੇ।
ਆਹ ਦੇਖ ਸਕਦੇ ਜੀ, ਕੱਟੀ ਛੱਡੀ ਆ ਥੱਲੇ।
ਇਹਦੀ ਵੀਰ ਜੀ ਸਾਰਾ ਸਿਆਲ ਦੁੱਧ ਚੋਵੇ ਕੋ ਮੇਰਾ ਵੀਰ, ਕੱਟੀ ਮਗਰਿਆ, ਚੜ੍ਹਦੀਆਂ ਗਰਮੀਆਂ ਫੇਰ ਸੂਪਣਾ।
ਠੀਕ ਆ,
ਇਹ ਨਹੀਂ ਮੱਝ ਕੋ ਪੰਦਰਾਂ ਸੋਲਾਂ ਕਿਲੋ ਵਾਲੀ ਆ, ਸਤਾਰਾਂ ਅਠਾਰਾਂ ਕਿਲੋ ਵਾਲੀ ਮੱਝ ਆ ਇਹ।
ਠੀਕ ਹੈ। ਹਾਂਜੀ, ਠੀਕ ਹੈ।
ਜਿਹਨਾਂ ਲਈ ਉਹਨਾਂ ਗਰੰਟੀ ਦਿੱਤੀ ਭਾਜੀ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਭਾਈ ਸੇਵਾ ਨਾਲ ਤਾਂ ਡੰਗਰ ਹੁੰਦਾ। ਜੇ ਆਪਾਂ ਜਾ ਕੇ ਦੇਸੀ ਪੱਠੇ ਨਾ ਪਾਵਾਂਗੇ ਫਿਰ ਤਾਂ ਨਹੀਂ ਨਾ ਹੈਗਾ।
ਇਹ ਆ ਵੀ ਇਹਨੇ ਹੁਣ ਵੀ ਦੁੱਧ ਚਵਾਉਣਾ ਸਿਆਲਾਂ 'ਚ ਵੀ ਤੇ ਗਰਮੀਆਂ ਵੀ ਇਹਨੇ ਸਾਰਾ ਦੁੱਧ ਦੇਈ ਜਾਣਾ।
ਸਾਰਾ ਸਿਆਲ ਦੁੱਧ ਨਾ, ਗਰਮੀ ਫੇਰ ਸੂਪਣਾ ਭਾਜੀ ਨੇ। ਤੇ ਗਰਮੀ ਜੇ ਅਠਾਰਾਂ ਕਿਲੋ ਵਾਲੀ ਡੇਢ ਡੇਢ ਦੋ ਲੱਖ ਤੋਂ ਘੱਟ ਨਹੀਂ ਮੱਝ ਹੋਣੀ।
ਠੀਕ ਜੀ। ਪਸਮ ਗਈ ਜੀ ਵਿੱਚ ਫਿਰ?
ਹਾਂਜੀ ਹਾਂਜੀ ਭਾਜੀ ਬੰਨ ਗਲੀ ਦੋ ਮਿੰਟ ਮੜਾ
ਆਹ ਦੇਖ ਸਕਦੇ ਜੀ, ਪਸਮ ਗਈ ਆ ਜਿਹੜੇ।
ਭਾਈ ਇਹਦੀਆਂ ਵੱਡੀਆਂ ਮੱਝਾਂ ਦਾ ਫਿਰ ਵੇਖੋ, ਇੱਧਰ ਵੇਖੋ ਮਿਲਕ ਮੈਨੂੰ ਵੇਖੋ ਕੁੜੀ ਕਿੱਡੀ ਕਿੱਡੀ ਮੋਟੀ ਹੈ।
ਹਾਂਜੀ, ਆਹ ਦੇਖ ਸਕਦੇ ਮਿਲਕ ਵੇਨ ਵੀ ਪੂਰੀ ਗਾਵਾਂ ਵਾਂਗੂ ਜਿਹੜੀ ਲੱਗੀ।
ਚੈੱਕ ਆਪਾਂ ਕਰਾਤੀ, ਕੋਈ ਵੀਰ ਕਵੇ ਵੀਡੀਓ ਵੀਡੀਓ ਪਰ ਚੈੱਕ ਕਰਾਈ ਦੀ, ਟੀਕਾ ਠੰਡੇ ਚ ਪਾ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਅਗਲੇ ਥਣਾਂ ਦਾ ਚਵਾ।
ਮਗਰੋਂ ਮਾਰ ਦਈਏ
ਤੇ ਪਿਛਲੇ ਥਣਾਂ ਦਾ ਜਵਾਬ ਦਿਖਾ ਦਈਏ।
ਭਾਈ, ਇਹਦੇ ਹੱਥ ਲਾਉਣ ਦੀ ਲੋੜ ਨਹੀਂ ਕਿਸੇ ਨੂੰ ਤੇ
ਠੀਕ ਹੈ, ਚਲੋ ਖੋਲੋ ਹਾਂ ਫਿਰ ਤੋਰੀਏ। ਤੇ ਬਾਕੀ ਮਿਲਕ ਵੇਨ ਵੀ ਇਹਦੀ ਦੇਖ ਸਕਦੇ, ਤੇ ਇਸ ਤਰ੍ਹਾਂ ਹੀ ਆ ਜਿਹੜੀ ਸੀਲਸ ਲੱਗ ਜਿਹੜੀ ਕੱਟੀ ਗਾੜੀ ਬੰਨ ਦੇਣੀ ਆ ਬਸ।
ਨਾ ਵੇਖ ਲਓ, ਫੜ ਬਾਜੀ ਓਏ। ਇਹਦੇ ਭਾਈ ਫਾਇਦੇ ਬੜੇ, ਸਾਰਾ ਸਿਆਲ ਦੁੱਧ ਪੀਵੇ ਮਜੇ ਨਾ।
ਹਾਂਜੀ ਹਾਂਜੀ।
ਚੜ੍ਹਦਿਆਂ ਗਰਮੀਆਂ ਇਹ ਨਹੀਂ ਕੋਈ ਫਿਕਰ ਫੇਰ ਗਰਮੀ 'ਚ ਮੱਝ ਲੈਣੀ ਪੈਣੀ ਆ।
ਠੀਕ ਹੈ।
ਅਗਲੇ ਕਹੀਏ ਹੁੰਦਾ ਨਾ ਸਿਆਲ ਦੁੱਧ ਪੀਆ, ਗਰਮੀ 'ਚ ਫਿਰ ਤਾਜ਼ੀ ਲੈਣੀ ਪੈਣੀ ਆ।
ਹਾਂਜੀ ਹਾਂਜੀ।
ਇਹਦਾ ਸੁੱਖ ਬੜਾ, ਗ- ਇਹ ਨਹੀਂ ਕਹਿਣਾ ਗਰਮੀ 'ਚ ਮੱਝ ਫੇਰ ਸ- ਸੱਜਰ ਪਾਵਾਂਗੇ।
ਠੀਕ ਆ।
ਵੱਡੀ ਮੱਝ ਜੇ ਅਠਾਰਾਂ ਕਿਲੋ ਦੁੱਧ ਦੀ, ਉੱਨੀ ਕਿਲੋ ਗਰੰਟੀ ਜਿਹਦੀ।
ਠੀਕ ਆ। ਆਹ ਦੇਖ ਸਕਦੇ ਜੀ।
ਭਾਈ ਵੱਡੀ ਪੂਰੀ ਵੱਡੀ ਮੱਝ, ਇਹਦਾ ਕੋਈ ਛੋਟੀ ਆ, ਪੂਰੀ ਕੱਦ ਕਾਠ ਪੂਰੀ ਵੱਡੀ ਮੱਝ ਏ। ਹਾਂ ਹਾਂਜੀ,
ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।
ਚੈੱਕ ਪਾਸ ਭਾਈ ਮੇਰੀ ਪੰਜਾਂ ਦਿਨਾਂ ਤੱਕ ਦਿੰਦੀ ਏ, ਆਪਣੇ ਘਰ ਖਰਕੇ ਕਰਾ ਲਈ, ਮੇਰੇ ਕੋਲ ਚੈੱਕ ਪਾਸ ਦੀ ਅੱਜ ਮੈਂ ਕਰਾਈ ਹੈ, ਵੀਡੀਓ ਬਣੀ ਪਈ ਆ।
ਠੀਕ ਹੈ। ਅੱਛਾ।
ਟੀਕਾ ਠੰਡੇ ਲਾਉਂਦੇ ਤੱਕ ਵੀਡੀਓ ਬਣਾਈ ਮੈਂ।
ਠੀਕ ਹੈ ਜੀ।
ਹਾਂਜੀ, ਠੰਡੇ ਟੀਕੇ ਲਾਉਂਦੇ ਤੱਕ ਵੀਡੀਓ ਬਣੀ ਜੇ।
ਠੀਕ ਆ। ਤੇ ਮੁੱਲ ਫਿਰ ਇਹਦਾ?
ਹਾਂ, ਮੁੱਲ ਦੇ ਭਾਈ ਜੇ ਚਲੋ ਸਾਰਾ ਸਿਆਲ ਦੁੱਧ ਪੀਣਾ, ਗਰਮੀ 'ਚ ਫੇਰ ਸੁੱਕਣੀ ਹੈ।
ਹਾਂਜੀ।
ਜਿੱਦਾਂ ਗਰਮੀ ਸੁੱਕੀ ਚਲੋ ਜ਼ਿਆਦਾ ਨਹੀਂ ਪਤਾ, ਇੱਕ ਲੱਖ ਪੰਜੀ ਤੀਹ ਚਾਲੀ ਹਜ਼ਾਰ ਦੀ ਮੱਝ ਹੈਗੀ ਆ।
ਠੀਕ ਆ।
ਗਰਮੀ ਤੁਹਾਨੂੰ ਪਤਾ ਤੋਕੜਾਂ ਵੀ ਜਾਂਦੀਆਂ ਨੇ, ਹੁਣ ਦੇ ਦਈਏ ਸੱਤਰ ਦੀ।
ਹਾਂਜੀ। ਨਹੀਂ ਕਰ ਦਈਏ ਵਿੱਚ ਮਾਨਤਾਨ।
ਦੱਸੋ ਭਾਈ, ਕੱਟੀ ਪੰਜ ਸੱਤ ਹਜ਼ਾਰ ਦੀ ਕੱਟੀ ਹੋਏਗੀ, ਪੰਜ ਛੇ ਹਜ਼ਾਰ ਦੀ।
ਹਾਂਜੀ ਹਾਂਜੀ।
ਆਹੋ ਭਾਈ, ਦੁੱਧ ਚੌ ਮਹੀਨੇ ਦੀ ਹੈ, ਚਾਰ ਪੰਜ ਮਹੀਨੇ ਦੁੱਧ ਦੇਣਾ ਇਹਨੇ ਰੀ ਨਾ।
ਪੈਂਹਠ ਦੀ ਦੇ ਦਈਏ।
ਹਾਂ ਨਹੀਂ ਭਾਈ, ਛਿਆਹਠ ਹਜ਼ਾਰ ਦੀ ਦੇਵਾਂਗੇ ਹੁਣ।
ਅੱਛਾ।
ਆਹੋ ਹਜ਼ਾਰ ਤੁਸੀਂ ਛਿਆਹਠ ਦੀ ਦੇ ਦਾਂਗੇ, ਪੈਂਹਠ ਦੀ ਹੁਣ ਕੀ ਸਾਨੂੰ ਪੈਂਹਠ ਸੌ ਘਾਟਾ ਪੈਣਾ ਜੀ।
ਅੱਛਾ। ਨਹੀਂ, ਪੈਂਹਠ ਤੇ ਛਿਆਹਠ ਚ ਕਿਤੇ ਕਿੰਨਾ ਕੁ ਫਰਕ ਆ?
ਉਹ ਪੰਜ ਸੱਤ ਸੌ ਫਿਰ ਵੀਰ ਭਰਾ ਫਿਰ ਛੋੜ ਵੀ ਆਂਦੇ, ਦੋ ਚਾਰ ਸੌ ਕਰੀਏ।
ਕੋਈ ਨਹੀਂ, ਜਾਂਦੀ ਆ ਹੁਣ।
ਇਹ ਆ ਭਾਈ ਗਰਮੀ 'ਚ ਕਿਸੇ ਨੂੰ ਇਹ ਨਹੀਂ ਪੈਣਾ, ਸਿਆਲ 'ਚ ਆਪਾਂ ਚੋਲੀ, ਗਰਮੀ 'ਚ ਫਿਰ ਸੱਜਰ ਲੈਣੀ ਪੈਣੀ ਆ, ਗਰਮੀ 'ਚ ਫਿਰ ਇਹ ਸੱਜਰ ਸੁਪਨਾ।
ਹਾਂਜੀ। ਠੀਕ ਆ। ਜਾਂਦੀ ਹੁਣ ਪੂਰੇ ਪੈਂਹਠ ਦੀ, ਕਿਹਾ ਗਿਆ ਤੇ ਕਿਹਾ ਗਿਆ ਹੁਣ।
ਚਲ ਜਾਣ ਦੋ ਪੈਂਹਠ ਦੀ। ਮੱਝ ਹਾਥੀ ਆਣ ਕੇ ਮੇਰਾ ਵੀਰ ਵੇਖਿਆ ਪਸੰਦ ਛੱਡ ਕੇ ਨਹੀਂ ਜਾਊ ਮੱਝ।
ਠੀਕ ਆ।
ਹਾਂ
ਤੇ ਹੁਣ ਇੱਕ ਆ ਮੀਣੀ ਆ ਗਈ ਜਿਹੜੀ,
ਨਹੀਂ ਨਹੀਂ ਆ ਗਈ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਪੰਜਾਂ ਮਹੀਨੇ ਚੈੱਕ ਪਾ ਜੇ, ਛੇ ਕਿਲੋ ਦੁੱਧ ਹੋਊਗਾ ਕੋ, ਛੇ ਕਿਲੋ ਛੇ ਕਿਲੋ ਦੁੱਧ ਜੇ ਤੇ ਚੈੱਕ ਕਰਾਈ ਆਪਾਂ ਵੀ, ਕੋਈ ਥਣ ਭੂਰ ਛੱਟਾ ਘਾੜ ਵੱਧ ਹੋਵੇ ਉਹਦੀ ਆਪਣੀ ਫੁੱਲ ਗਰੰਟੀ ਹੈ।
ਠੀਕ ਆ। ਅੱਛਾ। ਠੀਕ ਹੈ। ਅੱਛਾ। ਚੈੱਕ ਪਾਸ ਕਿੰਨੇ ਚਿਰ ਦੀ ਆ?
ਪੰਜਾਂ ਮਹੀਨੇ ਚੈੱਕ ਪਾਸ, ਛੇ ਕਿਲੋ ਦੁੱਧ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਇਹ ਵੀ ਭਾਈ ਡੇਅਰੀ ਚਵਾਈ ਮੱਝ, ਇਹ ਵੀ ਦੁੱਧ ਪੰਦਰਾਂ ਸੋਲਾਂ ਕਿਲੋ ਭਰਦੀ ਹੈ, ਪਰ ਵੇਖੀ ਲੈਣੀ ਸੀ ਤੁਰਦੀ ਹੁਣ।
ਅੱਛਾ। ਤੋਰੋ ਫਿਰ ਇੱਕ ਵਾਰੀ।
ਕੋਈ ਭੂਰ ਛੱਟਾ ਥਣ ਘਾਟ ਵੱਧ ਹੋਵੇ ਆਪਣੀ ਗਰੰਟੀ ਫੁੱਲ ਜੀ। ਵੱਡੀ ਮੱਝ ਆ ਭਾਈ, ਇਹ ਵੀ ਛੋਟੀ ਆ। ਤੋਰਾਂ ਲਾ ਕੇ
ਕੱਦ ਕਾਠ ਚਲੋ ਇਹਦਾ ਵੀ ਚੰਗਾ ਵਾ।
ਲੈ ਲੈ ਤੂੰ ਤੁਹਾਨੂੰ। ਆਹ ਇਹ ਵੀ ਨਹੀਂ, ਇਹ ਨਹੀਂ ਛਿਨਾ ਉਹ ਆ ਲੱਤਾਂ ਲੁੱਤਾਂ ਮਾਰਨ ਵਾਲੀਆਂ ਨਹੀਂ ਕਰਮ ਵਾਲੀਆਂ ਹੈਗੀਆਂ ਆਪਣੇ।
ਠੀਕ ਆ।
ਇੱਧਰ ਦੇਖੋ, ਗਾਂਹ ਬੰਨ ਲਿਆ ਹੋਵੇ ਐ ਕੁੜੀ ਹੈਗੀ ਕਿਤੇ ਗਾਂਹ ਨਹੀਂ ਚੱਲਣਾ। ਵੇਖੋ ਸੱਜਰ ਭਾਜੀ ਹਵਾਨਾ ਪੂਰਾ ਭਰਦੀ ਸੱਜਰ ਜਦੋਂ ਸੁੰਦੀ ਏ, ਐ ਪੋਲੀ ਕੁੜੀ ਚੋਂਚ ਜਿੱਦਾਂ ਮਰਜ਼ੀ ਮਰੀ ਜੋ ਤਰ੍ਹਾਂ ਉਹ।
ਬਾਕੀ ਮਿਲਕ ਵੇਨ ਇਹਦੇ ਵੀ ਕਾਫੀ ਚੰਗੀ ਲੱਗੀ। ਠੀਕ ਆ। ਆ ਦੇਖ ਸਕਦੇ, ਬੜੀ ਸ਼ਾਂਤ ਜੀ ਮੱਝ ਆ ਜਿਹੜੀ ਇਹ ਵਾਲੀ।
ਹਾਂਜੀ, ਐ ਕੋਈ ਭੂਰ ਛੱਟਾ ਨਹੀਂ ਕੋਈ ਆਹ ਵੇਖ ਸਾਰੇ ਇਹਨੇ ਸੱਜਰ ਨੇ ਚੰਗਾ ਬੰਦੀ ਭਾਜੀ, ਦੁੱਧ ਪੰਦਰਾਂ ਕਿਲੋ ਦੀ ਗਰੰਟੀ ਇਹਦੀ ਆਈ ਆਪਾਂ ਨੂੰ।
ਠੀਕ। ਠੀਕ ਆ। ਠੀਕ ਜੀ।
ਪਰ ਮੈਂ ਡੇਅਰੀਆਂ 'ਚ ਮਾੜੀ ਮੱਝ ਰੱਖਦੇ ਨਹੀਂ ਆ।
ਹਾਂਜੀ ਹਾਂਜੀ। ਡੇਅਰੀਆਂ ਸਾਰੀਆਂ ਚੰਗੇ ਦੁੱਧ ਵਾਲੀਆਂ ਹੁੰਦੀਆਂ।
ਹਾਂ ਦੂਜਾ
ਬਾਕੀ ਪਿੱਠ ਪੁੜੇ ਤੋਂ ਦੇਖ ਸਕਦੇ ਜੇ ਵੀ।
ਕੋਈ ਵੀਰ ਜੀ ਇਹਦਾ ਭੂਰ ਛੱਟਾ ਥਣ ਘਾਟ ਵੱਧ ਹੋਵੇ, ਮੱਝ ਲੱਦ ਕੇ ਇੱਥੇ ਲੈ ਆਉਣੀ ਆ।
ਠੀਕ ਆ।
ਦੁੱਧ ਕਿਸੇ ਨੇ ਚੈੱਕ ਕਰਾਈ ਆਪਾਂ ਵੀ, ਦੁੱਧ ਕਿਸੇ ਪਾ ਤੇ ਪਾ ਦਾ ਫਰਕ ਕਿਲੋ ਦਾ ਪੈਂਦਾ ਜੀ।
ਠੀਕ ਆ।
ਕੋਈ ਥਣ ਭੂਰ ਮਾਰੇ, ਛੱਟਾ ਮਾਰੇ, ਅਗਲੇ ਨਾਲ ਅਗਲਾ, ਮਗਲੇ ਨਾਲ ਮਗਲਾ ਬਰਾਬਰ।
ਠੀਕ ਆ। ਬਾਕੀ ਮਿਲਕ ਵੇਨ ਇਹਦੀ ਵੀ ਦੇਖ ਸਕਦੇ, ਚੰਗੀ ਲੱਗੀ ਆ। ਤੇ ਇਹਦਾ ਮੁੱਲ ਫਿਰ?
ਅਗਲੇ ਇਹਦਾ ਮੁੱਲ ਛਪੰਜਾ ਹਜ਼ਾਰ ਜੀ, ਪਚਵੰਜਾ ਦੀ ਭਾਈ ਦੇਵਾਂਗੇ।
ਤੇ ਵਿੱਚ ਮਾਨਤਨ?
ਹਾਂ ਨਹੀਂ ਇਹ ਹਾਂ
ਠੀਕ ਆ। ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾਵੇ ਭਾਈ। ਇਹ ਦੱਸਾਂ ਕਿਉਂ ਕਿਉਂ ਆ ਵੀ ਗਰਮ ਸਾਰਾ ਸਿਆਲ ਚੋਣਾ, ਗਰਮੀਆਂ 'ਚ ਇਹਨੇ ਸੂਪਣਾ।
ਹਾਂਜੀ
ਮੰਨ ਲਓ ਉਹ ਵੀ ਸਾਰਾ ਸਿਆਲ ਚੋ ਕੇ ਗਰਮੀਆਂ ਸੂਪਣਾ, ਇਹਨਾਂ ਦੇ ਫਾਇਦੇ ਬੜੇ ਆ।
ਹਾਂਜੀ ਹਾਂਜੀ।
ਇਹ ਤਾਂ ਨਹੀਂ ਹੁਣ ਦੁੱਧ ਨਹੀਂ ਦਿੰਦੀਆਂ ਜਾਂ ਟੰਗੇ ਦੁੱਧ ਨਾ ਨਾ ਦਵੇ, ਫੇਰ ਹੁੰਦਾ ਸਿਆਲ ਪੱਠੇ ਪਾਵਾਂਗੇ, ਸਾਂਭਾਂਗੇ ਇਹਨਾਂ ਨੂੰ।
ਠੀਕ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਹੁਣ ਗਾਂ ਹੈ ਇੱਕ।
ਕੱਟੀ ਮਾੜੇ ਮੂੰਹ ਨੂੰ ਆ ਕੇ ਨਾ, ਕੱਟੀ ਪਿੱਛੇ ਬੰਨਣਾ। ਇਹਦਾ ਆ ਬੱਚਾ ਜੀ, ਬੱਚਾ ਜੀ ਮਗਰ ਦੇ।
ਆ ਵੱਛਾ ਆ, ਕਿੰਨੇ ਕੁ ਚਿਰ ਦਾ ਹੋਊਗਾ?
ਸੋ ਉਹ ਭਾਈ ਦੋ ਮਹੀਨੇ ਦੇ ਲੱਗਦੇ ਹੋਊਗਾ, ਮਹੀਨੇ ਦਸਾਂ ਦਾ ਕਹੀਏ ਆਪਾਂ, ਡੇਢ ਦੋ ਮਹੀਨੇ ਦਾ ਹੋਊਗਾ।
ਠੀਕ ਆ।
ਜੇ ਕਿਤੇ ਬੱਚੇ ਨੇ ਦੰਦੀਆਂ ਵੱਢੀਆਂ ਜੇ ਇਹ ਨਾ ਬੱਚੇ ਨੇ ਮਾੜੇ ਮਾੜੇ ਦਾਣਾ ਦਾਗ ਜੇ ਮਲਾਈ ਜੋ ਮਾੜੇ ਮਾੜੇ।
ਡੇਢ ਦੋ ਮਹੀਨਿਆਂ ਦੇ ਲਾਗੇ ਬੱਚਾ ਹੈਗਾ ਜੀ। ਠੀਕ ਜੀ।
ਹਾਂ ਹਾਂ ਗੋ ਭਾਈ ਭੂਰ ਛੱਟਾ ਥਣ ਅਗਲੇ ਨਾਲ ਅਗਲਾ ਤੇ ਮਗਲੇ ਨਾਲ ਮਗਲਾ, ਘੱਟ ਹੋਵੇ ਉਹ ਆਪਣੀ ਫੁੱਲ ਗਰੰਟੀ ਆ।
ਤੇ ਥਣ ਥੁਣ? ਅੱਛਾ। ਤੇ ਦੁੱਧ?
ਦੁੱਧ ਹੋਊਗਾ ਸੱਤ ਕਿਲੋ, ਪਰ ਆਪਾਂ ਸਾਢੇ ਛੇ ਕਿਲੋ ਗਰੰਟੀ ਦਵਾਂਗੇ, ਜਾਂ ਲੀਟਰ ਮਾਰ ਕੇ ਮਿਲ ਲੈਣਾ।
ਠੀਕ ਹੈ। ਠੀਕ ਜੀ।
ਹਾਂ ਆਵੇ ਉਹ ਮਈਆਂ ਚੈੱਕ ਨਹੀਂ ਕਰਾਈਆਂ, ਉਹਨੇ ਫਲਾਵੇ ਪਏ ਆ।
ਠੀਕ ਹੈ।
ਬਾਹ ਥਣ ਮਾੜੇ ਮਾੜੇ ਜਿਹੜੇ ਉਹਨੇ ਬੱਚੇ ਨੇ ਦੰਦੀਆਂ ਵੱਢੀਆਂ ਉਹ ਹੈਗੇ ਮਾੜੇ ਮਾੜੇ।
ਠੀਕ ਹੈ। ਅੱਜ ਲੈ ਆਓ। ਤੇ ਇਹਦਾ ਕਿੰਨਾ ਮੁੱਲ ਫਿਰ?
ਇਹ ਭਾਜੀ ਹਾਂ ਨਹੀਂ ਦਵਾਂਗੇ ਸਾਢੇ ਚੌਦਾਂ ਹਜ਼ਾਰ ਦੀ।
ਸਾਢੇ ਚੌਦਾਂ ਹਜ਼ਾਰ ਦੀ।
ਹਾਂ ਛੋਟ ਛੱਪੇ ਹੋਊ, ਪਰ ਇਹ ਥਾਣ ਅਗਲੇ ਨਾਲ ਅਗਲਾ ਬਰਾਬਰ, ਮਗਲੇ ਨਾਲ ਮਗਲਾ।
ਚਲੋ ਬਾਕੀ ਛੋਟ ਛਾੜ ਮੌਕੇ ਤੇ।
ਆਲੇ ਬੱਚੇ ਨੇ ਮਾੜੇ ਮਾੜੇ ਕੱਟ ਜੇ ਲਾਏ, ਉਹ ਜਿਹੇ ਮਾੜੇ ਮਾੜੇ ਉਦਾਂ ਹੀ ਭਾਜੀ ਭਾਜੀ ਮੈਂ ਦੇ ਦਾਂਗੇ।
ਠੀਕ ਹੈ। ਤੇ ਬਾਕੀ ਕੋਈ ਇੱਥੋਂ ਤਸੱਲੀ ਕਰਕੇ ਹਨਾ।
ਆਪਣੀ ਚੋ ਚਵਾ ਕੇ ਖੜਨੇ, ਇਹਦੇ ਕੋ ਆਪਾਂ ਸਾਢੇ ਛੇ ਕਿਲੋ ਗਰੰਟੀ ਦੁੱਧ ਦੀ ਆ, ਪਾ ਵਾਜੇ ਘੱਟ ਜੇ, ਭੂਰ ਛੱਟਾ ਥਣ ਘਾੜ ਵਾਦੀ ਆਪਣੀ ਜ਼ਿੰਮੇਵਾਰੀ।
ਹਾਂਜੀ ਹਾਂਜੀ। ਤੇ ਬਾਕੀ ਆਪਣੀ ਕੋਈ ਵੀਰ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ।
ਆਪਣੀਆਂ ਚੈੱਕ ਕਰਾ ਕੇ ਦੂਜੀਆਂ ਆਪਣੀ ਚੈੱਕ ਕਰਾ ਕੇ ਬੇਸ਼ੱਕ ਆ ਕੇ।
ਤੇ ਬਾਕੀ ਮੱਝਾਂ ਵੀ ਆਪਣੀਆਂ ਜਿਹੜੀਆਂ ਚੈੱਕ ਪਾਸ ਕਰਵਾਓ ਜਾਂਦੇ ਆ, ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਕਿ ਚਾਰ ਪੰਜ ਦਿਨਾਂ ਦੀ।
ਭਾਜੀ ਪੰਜ ਦਿਨ ਤੱਕ ਮੇਰੀ ਗਰੰਟੀ ਆ, ਮੁੜ ਕੇ ਪੰਜਾਂ ਦਿਨ ਬਾਅਦ ਮੇਰੀ ਮੱਝ ਖਾਲੀ ਨਿਕਲੇ, ਕਿਰਾਏ ਸਮੇਤ ਪੈਸੇ ਮੈਂ ਦਊਂਗਾ।
ਹਾਂਜੀ। ਅੱਛਾ।
ਮੇਰੀ ਮੱਝ ਖਾਲੀ ਨਿਕਲਵੇ, ਮੰਨ ਲਓ ਭਾਵੇਂ ਦੋ ਸੌ ਕਿਲੋਮੀਟਰ ਦੂਰ ਜਾਵੇ, ਤਿੰਨ ਸੌ ਕਿਲੋਮੀਟਰ ਦੂਰ ਜਾਵੇ, ਪੰਜਾਂ ਦੇ ਵਿੱਚ ਕਿਰਾਏ ਸਮੇਤ ਮੈਂ ਪੈਸੇ ਦਊਂਗਾ ਉਹਦੇ, ਗੱਡੀ ਦਾ ਕਿਰਾਇਆ ਮੇਰਾ, ਅਗਲੇ ਜ਼ਿੰਮੇਵਾਰੀ।
ਪੰਜਾਂ ਦਿਨਾਂ ਦੇ ਵਿੱਚ ਵਿੱਚ। ਤੇ ਬਾਅਦ ਚ ਫਿਰ ਅਗਲੇ ਦੀ ਜ਼ਿੰਮੇਵਾਰੀ ਫਿਰ। ਠੀਕ ਆ।
ਵੀਡੀਓ ਮੇਰੇ ਕੋਲ ਬਣੀਆਂ ਪਈਆਂ, ਚੈੱਕ ਕਰਾਈਆਂ, ਟੀਕੇ ਠੰਡੇ ਆਪਾਂ ਲਵਾਤੇ ਆ।
ਠੀਕ ਹੈ ਜੀ।
ਹਾਂ
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ, ਪੰਜ ਦਿਨ ਬੜੇ ਹੁੰਦੇ ਆ।
ਮਹੀਨੇ ਮਹੀਨੇ ਦੀ ਚੈੱਕ ਕਰਾਉਂਦੀ ਭਾਈ ਮੇਰੀ ਕੋਈ ਗਰੰਟੀ ਨਹੀਂ ਹੈਗੀ।
ਹਾਂਜੀ। ਅੱਛਾ।
ਕੋਈ ਮਹੀਨੇ ਨੂੰ ਚੈੱਕ ਕਰਾਵੇ, ਦੋ ਮਹੀਨੇ ਨੂੰ, ਮੇਰੀ ਗਰੰਟੀ ਕੋਈ ਨਹੀਂ, ਪੰਜਾਂ ਦਿਨਾਂ ਤੱਕ ਮੇਰੀ ਗਰੰਟੀ ਜੇ।
ਠੀਕ ਹੈ। ਠੀਕ ਹੈ ਜੀ।
ਹਾਂ।
ਤੇ ਬਾਕੀ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਆਪਣੀ ਗਾਰੰਟੀ ਤੇ ਆਪਣੀ ਸਮਝਣਾ ਖੜਿਆ ਕਰੋ ਜੀ।